ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਫੇਰ ਘੱਗਰ ਦਰਿਆ ਤੇ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ D11 news Punjab ਦੀ ਜ਼ੀਰੋ ਗਰਾਊਂਡ ਰਿਪੋਰਟ। ਤੁਸੀਂ ਦੇਖ ਸਕਦੇ ਹੋ ਘੱਗਰ ਹੈ ਜਿਹੜਾ ਇਸ ਟਾਈਮ ਉਤਰ ਚੁੱਕਿਆ, ਇਹ ਵਿੱਚ ਵਿੱਚ ਵਗ ਰਿਹਾ ਹੈ। ਘੱਟੋ ਘੱਟ 10 ਫੁੱਟ ਇਹ ਨੀਚੇ ਆ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਤੱਕ ਇਹ ਘੱਗਰ ਦਾ ਪਾਣੀ ਹੈ ਜਿਹੜਾ ਆ ਗਿਆ ਸੀ। ਜਿੱਥੇ ਮੈਂ ਖੜਾ ਇਸ ਜਗ੍ਹਾ ਤੱਕ ਘੱਗਰ ਦਾ ਪਾਣੀ ਆ ਗਿਆ ਸੀ ਤੇ ਇੱਥੋਂ ਹੁਣ 10 ਫੁੱਟ ਨੀਚੇ ਪਾਣੀ ਵਗ ਰਿਹਾ ਹੈ। ਤੇ ਘੱਗਰ ਉਤਰਨ ਦੇ ਨਾਲ ਕਿਸਾਨਾਂ ਨੂੰ ਕੁਛ ਸੁੱਖ ਦਾ ਸਾਹ ਮਿਲਿਆ, ਕਿਉਂਕਿ ਘੱਗਰ ਹੈ ਜਿਹੜਾ ਪੂਰਾ ਸਿਰੇ ਆ ਕੇ ਮੁੜਿਆ, ਫੁੱਲ ਚੱਲਿਆ ਸੀ। ਘੱਗਰ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਪਹੁੰਚ ਗਿਆ ਸੀ ਤੇ ਜਿਸ ਦੇ ਨਾਲ ਕਿਸਾਨਾਂ ਨੂੰ ਸੁੱਖ ਦਾ ਸਾਹ ਮਿਲਿਆ, ਕਿਉਂਕਿ ਪੂਰੀ ਜੀਰੀ ਘੱਗਰ ਏਰੀਏ ਦੇ ਵਿੱਚ ਲੱਗ ਚੁੱਕੀ ਹੈ ਤੇ ਬਹੁਤ ਖਤਰਾ ਪੈਦਾ ਹੋ ਗਿਆ ਸੀ ਕਿ ਜੇ ਘੱਗਰ ਟੁੱਟ ਜਾਂਦਾ ਤਾਂ ਕਰੋੜਾਂ ਰੁਪਏ ਦਾ ਜਿਹੜਾ ਫਸਲ ਦਾ ਨੁਕਸਾਨ ਹੈ ਸੰਗਰੂਰ ਅਤੇ ਪਟਿਆਲੇ ਜ਼ਿਲ੍ਹੇ ਦਾ, ਇਹ ਹੋ ਸਕਦਾ ਸੀ। ਤੇ ਸ਼ੁਕਰ ਹੈ ਵਾਹਿਗੁਰੂ ਦਾ ਜਿਹੜਾ ਘੱਗਰ ਹੈ ਇਹ ਹੁਣ ਉਤਰ ਚੁੱਕਿਆ ਹੈ। ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਮਿਲਾਂਗੇ ਇੱਕ ਨਵੇਂ ਮੁੱਦੇ ਦੇ ਨਾਲ। ਜੁੜੇ ਰਹੋ D11 news Punjab ਦੇ ਨਾਲ।